ਵੀਰ ਜੀ।
ਹਾਂਜੀ।
ਮੈਂ ਨਾ ਤੁਹਾਡੀ YouTube ਤੇ ਵੀਡੀਓ ਦੇਖੀ ਸੀ ਜੀ।
ਕਿਹੜੀ ਜੀ?
ਜਿਹਦੇ ਵਿੱਚ ਤੁਸੀਂ ਦੱਸਿਆ ਵਾ ਵੀ ਬੱਚਿਆਂ ਦੀ ABC ਵਾਲੀ ਵੀਡੀਓ ਬਣਾਓ ਤੇ ਮਹੀਨੇ ਦਾ ਲੱਖਾਂ ਰੁਪਏ ਕਮਾਓ ਜੀ।
ਹਾਂਜੀ, ਬਿਲਕੁਲ ਜੀ।
ਪਰ ਵੀਰ ਜੀ, ਮੈਨੂੰ ਤਾਂ ਬਣਾਉਣੀ ਨਹੀਂ ਆਉਂਦੀ ਹੈਗੀ।
ਕੋਈ ਗੱਲ ਨਹੀਂ, ਫਿਰ ਕੀ ਆ, ਟੈਨਸ਼ਨ ਕਿਉਂ ਲੈ ਰਹੇ ਹੋ? ਮੈਂ ਬੈਠਾ ਨਾ, ਆਜੋ, ਤੁਹਾਨੂੰ ਹੁਣੇ ਸਿਖਾਉਣਾ ਸਕਰੀਨ ਤੇ ਕਿੱਦਾਂ ਬਣਾਈਦੀ ਆ, ਆਜੋ।
ਹੈਂ, ਚਲੋ ਸਿਖਾਓ ਜੀ ਮੈਨੂੰ ਜੀ ਅੱਜ।
ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਵਾ, ਤੁਸੀਂ ਇੱਕ ਆਪਣੀ ਬੱਚਿਆਂ ਦੀ ਜਿਹੜੀ ABC ਵਾਲੀ ਬੁੱਕ ਹੁੰਦੀ ਆ, A for apple, B for ball ਤੇ C for cat ਵਾਲੀ, ਤੁਸੀਂ ਕੀ ਕਰਨਾ, ਉਹ ਬੁੱਕ ਲੈ ਕੇ ਆਪਣਾ ਫੋਨ ਲੈਣਾ ਵਾ। ਆਪਣੇ ਫੋਨ ਦੇ ਵਿੱਚ ਇੱਕ ਆਡੀਓ ਰਿਕਾਰਡਰ ਦੀ ਐਪਲੀਕੇਸ਼ਨ ਹੁੰਦੀ ਆ, ਆਡੀਓ ਰਿਕਾਰਡਿੰਗ ਕਰਕੇ ਤੁਸੀਂ ਉਹ ਰਿਕਾਰਡ ਕਰ ਲੈਣੀ ਆ ਪੂਰੀ ਚੰਗੀ ਤਰੀਕੇ ਨਾਲ। ਇਹ ਤਰੀਕੇ ਨਾਲ ਤੁਸੀਂ ਰਿਕਾਰਡ ਕਰ ਲੈਣਾ ਉਹਨੂੰ, A for apple, B for ball, C for cat, ਉਹਨੂੰ A ਤੋਂ Z ਤੱਕ ਤੁਸੀਂ ਉਹਨੂੰ ਕੰਪਲੀਟ ਵੌਇਸ ਰਿਕਾਰਡ ਕਰ ਲੈਣੀ ਆ। ਰਿਕਾਰਡ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਰਿਕਾਰਡ ਕਰਨ ਤੋਂ ਬਾਅਦ ਤੁਸੀਂ ਕਰਨਾ ਵਾ, ਤੁਸੀਂ ਜਾਣਾ ਵਾ ਆਪਣੇ ਕਰੋਮ ਦੇ ਉੱਪਰ, ਗੂਗਲ ਕਰੋਮ ਦੇ ਉੱਪਰ ਜਾਣਾ ਜੀ। ਕਰੋਮ ਦੇ ਉੱਪਰ ਜਾ ਕੇ ਤੁਸੀਂ ਇੱਥੇ ਤੁਸੀਂ ਸਰਚ ਕਰਨਾ ਵਾ, ਇੱਥੇ ਜਾ ਕੇ ਲਿਖਣਾ ਤੁਸੀਂ A for apple, A for A, ਤੁਸੀਂ ਇੱਥੇ ਲਿਖੋ, ਇੱਕ minute, A for apple PNG image। ਤੁਸੀਂ PNG image download ਕਰਨੀ ਆ। ਦੇਖੋ, ਬਹੁਤ ਸਾਰੀਆਂ ਇਮੇਜ ਆ ਗਈਆਂ, ਠੀਕ ਹੈ ਜੀ। ਤੁਸੀਂ ਇੱਥੋਂ ਕੋਈ ਵੀ ਤੁਸੀਂ PNG image ਤੁਸੀਂ ਡਾਊਨਲੋਡ ਕਰ ਲੈਣੀ ਆ। ਆਹ ਇਮੇਜ ਦਾ ਆਪਸ਼ਨ ਆ ਗਿਆ, ਚਾਹੇ ਤੁਸੀਂ ਆਹ ਇਮੇਜ PNG download ਕਰ ਲਓ, ਠੀਕ ਹੈ ਜੀ। ਅਗਰ ਤੁਸੀਂ PNG image download ਨਹੀਂ ਕਰ ਪਾ ਰਹੇ ਤਾਂ ਤੁਸੀਂ JPG download ਕਰ ਲਓ। ਜਿਵੇਂ ਕਿ ਇਹ JPG image ਆ ਐਪਲ ਦੀ, ਤਾਂ ਮੈਂ ਕੀ ਕਰਾਂਗਾ, ਇਹਨੂੰ ਜਾ ਕੇ ਇੱਥੋਂ ਸੇਵ ਕਰ ਲਾਂਗਾ। ਸੇਵ ਕਰਨ ਤੋਂ ਬਾਅਦ ਮੈਂ ਇਹਨੂੰ ਇੱਥੇ ਡਾਊਨਲੋਡ ਕਰ ਲਾਂਗਾ। ਦੇਖੋ, JPG ਆ ਗਈ, ਮੈਂ ਇੱਥੋਂ ਡਾਊਨਲੋਡ ਕਰ ਲਾਂਗਾ। ਇਸੀ ਤਰ੍ਹਾਂ ਤੁਸੀਂ A for apple, B for ball, C for cat ਵਾਲੀ ਸਾਰੀ ਤੁਸੀਂ ਵੀਡੀਓ ਨੇ ਜਿਹੜੀਆਂ ਡਾਊਨਲੋਡ ਕਰ ਲਈਆਂ। ਜਾਂ ਤਾਂ ਤੁਸੀਂ JPG download ਕਰ ਲਓ ਜਾਂ PNG ਕਰ ਲਓ, ਜਾਂ ਫਿਰ ਤੁਸੀਂ ਕੀ ਕਰੋ, ਇੱਕ GIF ਨਾਂ ਦੀ ਹੁੰਦੀ ਹੈ ਆਪਸ਼ਨ ਨਾ। ਮੰਨ ਲਓ ਹੁਣ ਮੈਂ ਕਰਨਾ ਚਾਹੁੰਦਾ A for apple GIF ਕਰਨਾ ਚਾਹੁੰਦਾ। GIF ਤੁਸੀਂ ਦੇਖਿਆ ਹੋਣਾ, ਉਹ ਆਟੋਮੈਟਿਕ ਆਪਣੇ ਵਿੱਚ ਮੂਵਮੈਂਟ ਕਰਦੇ ਰਹਿੰਦੇ ਨੇ। ਹੁਣ ਮੈਂ GIF download ਕਰਦਾ, ਤੁਸੀਂ GIF ਲਿਖ ਦਿਓ, GIF। ਆਹ ਦੇਖੋ, A for apple the GIF ਆ ਗਿਆ। ਦੇਖੋ, ਆਹ GIF ਆ ਗਿਆ, ਮੈਂ ਆਹ ਕਰ ਲੈਣਾ। ਆਹ ਦੇਖੋ, ਆਹ ਮੂਵਮੈਂਟ ਕਰੇਗਾ, ਦੇਖੋ ਕਿੰਨੀ ਸੋਹਣੀ ਮੂਵਮੈਂਟ ਕਰਦਾ ਪਿਆ ਵਾ ਇਹ। ਤੁਸੀਂ ਇਹਨੂੰ ਕੀ ਕਰਨਾ, ਚੁੱਪਚਾਪ ਇਹਨੂੰ ਚੁੱਪ ਕਰਕੇ ਇਹਨੂੰ ਡਾਊਨਲੋਡ ਕਰ ਲੈਣਾ। ਇਹ ਤੁਹਾਨੂੰ ਕੋਈ ਵੀ ਕਾਪੀਰਾਈਟ ਨਹੀਂ ਆਏਗਾ। ਇਸੇ ਤਰ੍ਹਾਂ ਤੁਸੀਂ ਪੂਰੀ ਜੋ ਵੀ ਤੁਸੀਂ ABC ਦੇ ਵਿੱਚ ਬੋਲਿਆ ਵਾ, ਉਹਨੂੰ ਤੁਸੀਂ ਇਸੇ ਤਰ੍ਹਾਂ ਡਾਊਨਲੋਡ ਕਰ ਲੈਣਾ। ਡਾਊਨਲੋਡ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਫਿਰ Google Chrome ਦੇ ਵਿੱਚ ਹੀ ਤੁਸੀਂ ਇੱਥੇ ਲਿਖਣਾ ਵਾ kids background image ਲਿਖ ਲੈਣੀ ਜੀ, ਠੀਕ ਹੈ ਜੀ। ਬੈਕਗ੍ਰਾਉਂਡ ਇਮੇਜ ਲਿਖ ਲੈਣਾ ਤੁਸੀਂ। ਜਦੋਂ ਇਦਾਂ ਲਿਖੋਗੇ ਨਾ ਤੁਸੀਂ, ਤੁਹਾਨੂੰ ਆ ਦੇਖੋ ਬੱਚੇ ਦੀਆਂ ਬਹੁਤ ਸਾਰੀਆਂ ਇਦਾਂ ਦੀਆਂ ਇਮੇਜ ਆ ਜਾਣਗੀਆਂ। ਦੇਖੋ ਜਿਵੇਂ ਦੀ ਇੱਕ ਆਹ ਦੇਖੋ ਕਿੰਨੀ ਸੋਹਣੀ ਇਮੇਜ ਆ। ਤੁਸੀਂ ਕੀ ਕਰਨਾ, ਇਹਨੂੰ ਇਦਾਂ ਦੀ ਇਮੇਜ ਨੂੰ ਡਾਊਨਲੋਡ ਕਰ ਲੈਣਾ। ਆਹ ਡਾਊਨਲੋਡ ਹੋ ਗਈ ਜੀ ਮੇਰੀ, ਠੀਕ ਹੈ ਜੀ। ਤੁਸੀਂ ਇਹਨੂੰ JPG ਕਰਨਾ, ਇਹ AIVF ਆ, ਆਪਾਂ JPG download ਕਰਨੀ ਆ, ਠੀਕ ਹੈ ਜੀ। ਆਪਾਂ ਇੱਥੇ ਇਹਨੂੰ ਦੇਖਦੇ ਹਾਂ ਇਹ ਕਿਹੜੀ ਹੈ, ਇਹ ਵੀ JPG ਹੋਣੀ ਚਾਹੀਦੀ, JPG ਹੀ ਡਾਊਨਲੋਡ ਦਾ ਕਰ, ਇਹ JPG ਆਪਾਂ ਇਹਨੂੰ ਡਾਊਨਲੋਡ ਕਰ ਲਿਆ। ਇਸੇ ਤਰ੍ਹਾਂ ਦੀ ਜੀ ਤੁਸੀਂ 3 ਤੋਂ ਲੈ ਕੇ 4-5 ਵੀਡੀਓ ਤੁਸੀਂ ਡਾਊਨਲੋਡ ਕਰ ਲੈਣੀ ਆ ਇਸੇ ਤਰ੍ਹਾਂ ਦੀਆਂ। ਆਹ ਦੇਖੋ, ਇਹ ਵੀ JPG ਆ, ਮੈਂ ਦੋ ਡਾਊਨਲੋਡ ਕਰ ਲਈਆਂ, ਤੁਹਾਨੂੰ ਡਾਊਨਲੋਡ ਕਰਕੇ ਦਿਖਾ ਰਿਹਾ। ਤੁਸੀਂ ਕੋਈ ਵੀ ਕਰ ਸਕਦੇ ਹੋ, ਤੁਸੀਂ ਇਸ ਤਰ੍ਹਾਂ ਦੀ ਵੀ ਕਰ ਸਕਦੇ ਹੋ, ਤੁਸੀਂ ਇਸ ਤਰ੍ਹਾਂ ਦੀ ਵੀ ਕਰ ਸਕਦੇ ਹੋ। ਇੱਕ ਚਲੋ ਮੈਂ ਇੱਕ ਇਹ ਵੀ ਡਾਊਨਲੋਡ ਕਰ ਲੈਣਾ ਵਾ, ਹਨਾ, ਤੁਹਾਨੂੰ ਸਮਝਾਉਣ ਦੇ ਵਾਸਤੇ। ਚਲੋ ਮੈਂ ਇਹ ਵੀ ਇੱਕ ਤਿੰਨ ਡਾਊਨਲੋਡ ਹੋ ਗਈਆਂ ਮੇਰੀਆਂ। ਇੱਕ ਮੇਰੀ ਵਾਇਸ ਰਿਕਾਰਡਰ ਹੋ ਗਈ A for Apple ਵਾਲੀ, ਮੈਂ ਵੀਡੀਓ ਫੋਟੋ ਵੀ ਸਾਰੀ ਡਾਊਨਲੋਡ ਕਰ ਲਈਆਂ ਤੇ ਇਹ ਜਿਹੜੀਆਂ ਮੈਨੂੰ ਬੈਕਗ੍ਰਾਉਂਡ ਤੇ ਚਾਹੀਦੀ ਸੀ ਉਹ ਵੀ ਕਰ ਲਈਆਂ ਤੇ ਇਹ ਵੀ ਕਰ ਲਈਆਂ। ਹੁਣ ਆਪਣਾ ਮੇਨ ਕੰਮ ਕੀ ਆ, ਆਪਾਂ ਜਾਣਾ ਵਾ ਵੀਡੀਓ ਐਡੀਟਿੰਗ ਦੇ ਵਿੱਚ। ਦੇਖੋ, ਆ ਮੈਂ ਵੀਡੀਓ ਐਡੀਟਿੰਗ ਸੌਫਟਵੇਅਰ ਦੇ ਵਿੱਚ ਆ ਗਿਆ ਵਾ। ਮੈਂ ਵੀਡੀਓ ਐਡੀਟਿੰਗ ਦੇ ਵਿੱਚ ਜਿਹੜਾ ਕਰ ਰਿਹਾ, ਮੈਂ ਪ੍ਰੀਮੀਅਰ ਪ੍ਰੋ ਦੇ ਵਿੱਚ ਵੀਡੀਓ ਨੂੰ ਐਡਿਟ ਕਰਦਾ ਪਿਆ ਵਾਂ ਜੀ। ਤੁਸੀਂ ਕਿੱਥੇ ਕਰਨਾ ਵਾ? ਤੁਸੀਂ ਕਿਸੇ ਵੀ ਥਾਂ ਤੇ ਤੁਸੀਂ ਮਤਲਬ ਵੀ ਜਾਓ, ਆਪਣਾ ਇਹ ਕਾਈਨ ਮਾਸਟਰ ਦੇ ਵਿੱਚ ਕਰਦੇ ਹੋ, ਕਾਈਨ ਮਾਸਟਰ ਦੇ ਵਿੱਚ ਕਰ ਲਓ। ਅਗਰ ਪ੍ਰੀਮੀਅਰ ਪ੍ਰੋ ਯੂਜ਼ ਕਰਦੇ ਹੋ ਤਾਂ ਸਭ ਤੋਂ ਵਧੀਆ ਵਾ, ਨਹੀਂ ਤਾਂ ਤੁਸੀਂ VN video editor ਦੇ ਵਿੱਚ ਜਾਓ। ਜਿਵੇਂ ਮੈਂ ਇੱਥੇ ਕਰਾਂਗਾ ਐਡਿਟ, ਉਸੇ ਤਰ੍ਹਾਂ ਤੁਸੀਂ VN video editor ਦੇ ਵਿੱਚ ਜਾ ਕੇ ਆਪਣੀ ਵੀਡੀਓ ਨੂੰ ਐਡਿਟ ਕਰਨਾ ਵਾ। ਉੱਤੇ ਮੈਂ ਆਲਰੇਡੀ ਪਹਿਲਾਂ ਵੀਡੀਓ ਬਣਾਈ ਹੋਈ ਆ, ਅਗਰ ਤੁਸੀਂ ਉਹ ਮੇਰੀ ਵੀਡੀਓ ਨਹੀਂ ਦੇਖੀ ਹੈਗੀ ਤਾਂ ਪਲੀਜ਼ ਮੇਰੇ ਚੈਨਲ ਤੇ ਜਾ ਕੇ ਉਹ ਵੀਡੀਓ ਜ਼ਰੂਰ ਦੇਖੋ ਵੀ ਆਪਣੀ ਵੀਡੀਓ ਨੂੰ ਤੁਸੀਂ ਐਡਿਟ ਕਿਵੇਂ ਕਰ ਸਕਦੇ ਹੋ। ਫਿਰ ਉਸ ਤੋਂ ਬਾਅਦ ਆਪਾਂ ਨੂੰ ਕੀ ਆ, ਆਪਾਂ ਨੂੰ ਇੱਕ ਬੈਕਗ੍ਰਾਉਂਡ ਮਿਊਜ਼ਿਕ ਦੀ ਵੀ ਲੋੜ ਪਏਗੀ, ਹਨਾ। ਆਪਾਂ ਬੈਕਗ੍ਰਾਉਂਡ ਮਿਊਜ਼ਿਕ ਵੀ ਆਪਾਂ ਡਾਊਨਲੋਡ ਕਰਨਾ ਵਾ। ਤਾਂ ਆਪਾਂ ਕੀ ਕਰਾਂਗੇ, ਆਪਾਂ ਤੁਸੀਂ ਫੇਰ ਗੂਗਲ ਕ੍ਰੋਮ ਦੇ ਵਿੱਚ ਜਾਣਾ ਵਾ। ਤੁਸੀਂ ਕੀ ਕਰਨਾ ਵਾ, ਤੁਸੀਂ ਆਪਣਾ ਇੱਥੇ YouTube ਖੋਲ੍ਹਣਾ ਵਾ। YouTube ਖੋਲ੍ਹਣਾ ਤੁਸੀਂ, YouTube ਤੇ ਤੁਸੀਂ ਜਾ ਕੇ ਤੁਸੀਂ ਕਿਡਸ ਦਾ ਲਿਖ ਲਿਓ ਤੁਸੀਂ। ਤਾਂ ਤੁਸੀਂ ਕੀ ਕਰਨਾ ਵਾ, ਤੁਸੀਂ ਇੱਥੇ ਲਿਖਣਾ ਵਾ ਕਿਡਸ, YouTube ਤੇ ਤੁਸੀਂ ਲਿਖਣਾ kids background poem, kids background music no copyright, no copyright, ਠੀਕ ਹੈ ਜੀ। ਤੁਸੀਂ ਕਾਪੀਰਾਈਟ ਲਿਖੋਗੇ, ਇਦਾਂ ਤੁਸੀਂ ਸਰਚ ਕਰੋਗੇ, ਤੁਹਾਨੂੰ ਬਹੁਤ ਸਾਰੇ ਇਸ ਤਰ੍ਹਾਂ ਦੇ ਦੇਖੋ YouTube ਤੇ ਹੀ ਤੁਹਾਨੂੰ ਬਹੁਤ ਸਾਰੇ ਇਦਾਂ ਦੇ ਤੁਹਾਨੂੰ ਵੀਡੀਓ ਨੇ ਜਿਹੜੇ ਆਟੋਮੈਟਿਕ ਹੀ ਤੁਹਾਨੂੰ ਇਹ ਮਿਲ ਜਾਣਗੇ, ਠੀਕ ਹੈ ਜੀ। ਜਿਵੇਂ ਕਿ ਇਹ ਆ, ਮੈਂ ਇਹਨੂੰ ਡਾਊਨਲੋਡ ਕਰਨਾ ਚਾਹੁੰਦਾ ਵਾਂ। ਇਹ ਮੈਂ ਇਹਨੂੰ ਆਲਰੇਡੀ ਪਹਿਲਾਂ ਹੀ ਮੈਂ ਇਹਨੂੰ ਡਾਊਨਲੋਡ ਕਰਕੇ ਰੱਖਿਆ ਹੋਇਆ ਵਾ। ਤੁਸੀਂ ਇਸ ਤਰ੍ਹਾਂ ਦਾ ਕੋਈ ਵੀ ਮਿਊਜ਼ਿਕ ਤੁਸੀਂ ਡਾਊਨਲੋਡ ਕਰਨਾ, ਤੁਸੀਂ ਇੱਕ ਵਾਰੀ ਸੁਣ ਲਓ। ਆਹ ਦੇਖੋ ਕਿੰਨਾ ਸੋਹਣਾ ਮਿਊਜ਼ਿਕ ਆ, ਤੁਸੀਂ ਇਹਨੂੰ ਡਾਊਨਲੋਡ ਕਰ ਲੈਣਾ। ਡਾਊਨਲੋਡ ਕਰਨ ਤੋਂ ਬਾਅਦ ਤੁਸੀਂ ਆਪਣੀ ਮਿਊਜ਼ਿਕ ਆਪਣੀ ਐਡੀਟਿੰਗ ਐਪਲੀਕੇਸ਼ਨ ਦੇ ਵਿੱਚ ਜਾਣਾ ਵਾ। ਜੋ ਕੁਝ ਤੁਸੀਂ ਡਾਊਨਲੋਡ ਕੀਤਾ, ਦੇਖੋ ਮੈਂ ਸਾਰਾ ਡਾਊਨਲੋਡ ਕੀਤਾ ਹੋਇਆ, ਇਹਨੂੰ ਤੁਸੀਂ ਸਾਰੇ ਨੂੰ ਸਿਲੈਕਟ ਕਰ ਲੈਣਾ ਜੀ, ਠੀਕ ਹੈ। ਇਹਨੂੰ ਸਾਰੇ ਨੂੰ ਸਿਲੈਕਟ ਕਰਕੇ ਤੁਸੀਂ ਕੀ ਕਰਨਾ, ਆਪਾਂ ਇਹਨੂੰ ਮੈਂ ਸਾਰੇ ਨੂੰ ਸਿਲੈਕਟ ਕਰਕੇ ਮੈਂ ਆਪਣੇ ਐਡੀਟਿੰਗ ਐਪਲੀਕੇਸ਼ਨ ਦੇ ਵਿੱਚ ਲਿਆਇਆ ਜੀ। ਆਹ ਦੇਖੋ ਮੈਂ ਸਾਰੇ ਨੂੰ ਆਪਣੇ ਨੂੰ ਐਪਲੀਕੇਸ਼ਨ ਦੇ ਵਿੱਚ ਲਿਆਇਆ। ਲਿਆਉਣ ਤੋਂ ਬਾਅਦ ਹੁਣ ਜਿਹੜਾ ਆਪਾਂ ਬੈਕਗ੍ਰਾਉਂਡ ਮਿਊਜ਼ਿਕ ਵੀ ਡਾਊਨਲੋਡ ਕੀਤਾ ਸੀ, ਆਪਾਂ ਉਹਨੂੰ ਵੀ ਆਪਣੀ ਐਪਲੀਕੇਸ਼ਨ ਦੇ ਵਿੱਚ ਲੈ ਕੇ ਆਉਣਾ ਵਾ। ਦੇਖੋ ਬੈਕਗ੍ਰਾਉਂਡ ਤੋਂ ਬਿਨਾਂ ਨਾ ਵੀਡੀਓ ਵਧੀਆ ਨਹੀਂ ਬਣਦੀ ਹੈਗੀ। ਉਹ ਜਿਹੜਾ ਬੈਕਗ੍ਰਾਉਂਡ ਮੈਂ ਡਾਊਨਲੋਡ ਕੀਤਾ ਵਾ ਆ ਪਿਆ ਵਾ, ਮੈਨੂੰ ਵੀ ਚੱਕ ਕੇ ਆਪਣੀ ਐਪਲੀਕੇਸ਼ਨ ਦੇ ਵਿੱਚ ਲਿਆਉਣਾ ਜੀ। ਆ ਦੇਖੋ ਮੈਂ ਲਿਆਇਆ। ਹੁਣ ਗੱਲ ਕਰਦੇ ਵੀ ਜਿਹੜਾ ਮੈਂ ਬੋਲਿਆ ਸੀ A for apple B for ball ਵਾਲੀ ਜਿਹੜੀ ਵੌਇਸ ਸੀ ਮੇਰੀ, ਉਹ ਮੈਂ ਬੋਲੀ ਸੀ ਹਨਾ, ਮੈਂ ਤੁਹਾਨੂੰ ਹੁਣ ਉਹ ਸੁਣਾਉਣਾ ਵਾ। ਉਹ ਮੈਂ ਦੇਖਦਾ ਕਿੱਥੇ ਆ, ਆ ਲੱਗਦੀ ਆ ਮੈਨੂੰ।
A for apple, B for ball,
ਆਪਾਂ ਕੀ ਕਰਨਾ, ਇਹਨੂੰ ਚੱਕ ਕੇ ਆਪਾਂ ਇੱਥੇ ਲਿਆਣਾ। ਆ ਦੇਖੋ ਜੀ ਹੁਣ ਇਹਦੀ ਐਡੀਟਿੰਗ ਹੋ ਰਹੀ ਹੈ ਬਹੁਤ ਵਧੀਆ ਤਰੀਕੇ ਨਾਲ, ਤੁਸੀਂ ਦੇਖੀ ਜਾਓ, ਤੁਹਾਨੂੰ ਪ੍ਰੋਪਰਲੀ ਸਮਝ ਆ ਜਾਏਗਾ। ਦੇਖੋ
for Ball.
ਆ ਗਿਆ। ਹੁਣ ਜਿੱਦਾਂ ਜਿੱਦਾਂ ਮੈਂ ਬੋਲਿਆ ਵਾ, A for apple ਬੋਲਿਆ ਜਾਂ B for ਮੈਂ ਬਾਲ ਬੋਲਿਆ ਵਾ, ਤੁਸੀਂ ਕੀ ਕਰਨਾ ਵਾ,
A for apple.
ਆਪਾਂ ਉਹ ਉਸੀ ਉਸੀ ਤਰ੍ਹਾਂ A for apple ਰੱਖ ਦੇਣਾ, B for ball ਰੱਖਦਾ। ਆਪਾਂ ਉਸ ਤੋਂ ਪਹਿਲਾਂ ਕੀ ਕਰਨਾ, ਸਭ ਤੋਂ ਪਹਿਲਾਂ ਆਪਾਂ ਬੈਕਗ੍ਰਾਉਂਡ ਲਗਾਉਣੀ ਆ। ਜਿਹੜੀ ਆਪਾਂ ਬੈਕਗ੍ਰਾਉਂਡ ਸਿਲੈਕਟ ਕੀਤੀ ਸੀ, ਇਹਨੂੰ ਮੈਂ ਇੱਥੇ ਰੱਖ ਦਿੰਦਾ ਜੀ, ਠੀਕ ਹੈ ਜੀ। ਇਹਨੂੰ ਮੈਂ ਇੱਥੇ ਲੈ ਕੇ ਜਾਣਾ ਵਾ, ਇਹਨੂੰ ਇੱਥੋਂ ਖਿੱਚ ਕੇ ਆਪਾਂ ਜਿੰਨੀ ਤੱਕ ਤੁਸੀਂ ਵਧਾਉਣਾ ਚਾਹੁੰਦੇ ਹੋ। ਇਹ ਦੇਖੋ ਥੋੜੀ ਛੋਟੀ, ਆਪਾਂ ਇਹ 'ਤੇ ਕਲਿੱਕ ਕਰਾਂਗੇ। ਆਹ ਇਹਦੇ ਤੇ ਆਪਾਂ ਕਲਿੱਕ ਕਰਾਂਗੇ। ਇਹ ਤੇ ਕਲਿੱਕ ਕਰਨ ਤੋਂ ਬਾਅਦ ਆਪਾਂ ਕੀ ਕਰਨਾ ਵਾ, ਆਪਾਂ ਇਹਨੂੰ ਵੱਡੀ ਕਰ ਦੇਣਾ ਵਾ। ਜਿਹੜੀ ਆਪਣੀ ਵੀਡੀਓ ਵਾ, ਆਪਾਂ ਉਹਦੇ ਨਾਲ ਆਪਾਂ ਇਹਨੂੰ ਮਿਲਾ ਦੇਣਾ ਜੀ, ਠੀਕ ਹੈ ਜੀ। ਆਪਾਂ ਇਹਨੂੰ ਖਿੱਚ ਕੇ ਆਪਾਂ ਇਹਨੂੰ ਵੱਡੀ ਕਰ ਦੇਣਾ। ਹੁਣ ਤੁਹਾਡੇ ਸਾਹਮਣੇ ਤੁਸੀਂ ਇਸ ਵੀਡੀਓ ਨੂੰ ਨਾ ਪ੍ਰੋਪਰਲੀ ਤਰੀਕੇ ਨਾਲ ਦੇਖੋ, ਤੁਹਾਨੂੰ ਤਾਂ ਹੀ ਸਮਝ ਲੱਗੇਗੀ। ਅਗਰ ਤੁਸੀਂ ਨਹੀਂ ਦੇਖੋਗੇ ਤਾਂ ਸਮਝ ਨਹੀਂ ਲੱਗਣੀ। ਆਪਾਂ ਵੀਡੀਓ ਨੂੰ, ਇਹਨੂੰ ਫੋਟੋ ਨੂੰ ਵੱਡੀ ਕਰਤਾ, ਦੇਖੋ ਵੱਡੀ ਕਰਤਾ, ਕਿੰਨਾ ਸੋਹਣਾ ਲੱਗਣ ਲੱਗ ਗਿਆ।
B for ball.
ਆਹ ਦੇਖੋ, ਆਪਾਂ ਇਹਨੂੰ ਥੋੜੀ ਜਿਹੀ ਇੱਥੋਂ ਲਾਈਨ ਵੱਡੀ ਕਰ ਲੈਂਦੇ, ਸਾਨੂੰ ਜਿੱਥੋਂ ਪਤਾ ਲੱਗਿਆ, ਇੱਥੋਂ ਨੂੰ ਕਲੀਅਰ ਪਤਾ ਲੱਗ ਗਿਆ ਇਹ ਮੇਰੀ ਵੀਡੀਓ ਇੱਥੋਂ ਸ਼ੁਰੂ ਹੁੰਦੀ ਹੈ। ਤਾਂ ਮੈਂ ਕੀ ਕਰਦਾ, ਇਹਨੂੰ ਇੱਥੋਂ ਹੀ ਸ਼ੁਰੂ ਕਰਾਂਗਾ।
A for apple.
ਆਹ ਦੇਖੋ, ਠੀਕ ਹੈ। ਹੁਣ ਮੈਂ ਬੋਲਿਆ A for apple। ਹੁਣ ਮੈਂ ਕੀ ਕਰਦਾ, ਜੋ ਮੈਂ GIF ਸੀਗਾ ਉਹਨੂੰ ਕਰਾਂਗਾ ਸਿਲੈਕਟ, ਇਹਦੇ ਉੱਤੇ ਰੱਖ ਦਾਂਗਾ। ਆਹ ਦੇਖੋ ਤੁਸੀਂ ਕਿੰਨਾ ਸੋਹਣਾ ਬਣ ਗਿਆ ਹੁਣ।
B for ball.
ਇਹ ਥੋੜਾ B for ball ਤੇ ਚਲਾ ਗਿਆ, ਆਪਾਂ ਇਹਨੂੰ A for apple ਤੇ ਹੀ ਰੱਖਣਾ। ਦੇਖੋ ਜੀ,
For apple.
ਆਹ ਦੇਖੋ ਕਿੰਨਾ ਸੋਹਣਾ ਬੋਲਦਾ ਪਿਆ। ਆਪਾਂ ਇਹਨੂੰ ਥੋੜਾ ਜਿਹਾ ਵੱਡਾ ਕਰ ਦਿੰਦੇ ਹਾਂ, A for apple। ਆਹ ਦੇਖੋ ਕਿੰਨਾ ਸੋਹਣਾ ਬਣ ਗਿਆ, ਠੀਕ ਆ।
B for ball.
ਜਾਂ ਇਹਨੂੰ ਥੋੜਾ ਛੋਟਾ ਕਰ ਦਿਓ, ਕਿਉਂਕਿ ਜਦੋਂ ਸਕਰੀਨ ਤੇ ਬਹੁਤ ਵੱਡਾ ਲੱਗਣਾ, ਤੁਸੀਂ ਇਹਦੇ ਵਿੱਚ ਹੀ ਰੱਖੋ A for, ਠੀਕ ਹੈ। ਹੁਣ ਜਿੱਥੇ B for ਬਾਲ ਬੋਲਿਆ, ਉੱਥੋਂ ਤੱਕ ਨਹੀਂ ਲੱਗਣਾ।
B
ਆ ਇੱਥੇ B ਬੋਲਤਾ ਮੈਂ, ਆਪਾਂ ਇੱਥੇ B for ਬਾਲ ਲਿਆਉਣੀ ਆ। ਆਪਾਂ B for ਬਾਲ ਮੈਂ ਡਾਊਨਲੋਡ ਕੀਤੀ ਹੋਈ ਹੈ ਆਲਰੇਡੀ। ਮੈਂ ਤੁਹਾਨੂੰ ਦਿਖਾਉਣਾ ਤੁਸੀਂ ਬਾਲ ਕਿਵੇਂ ਡਾਊਨਲੋਡ ਕਰਨੀ ਹੈ। ਤੁਸੀਂ ਸਾਰੀ PNG ਜਾਂ GIF ਤੁਸੀਂ ਡਾਊਨਲੋਡ ਕਰਨੀ ਆ, ਉਸ ਤੋਂ ਬਿਨਾਂ ਤੁਸੀਂ ਕੁਝ ਵੀ ਡਾਊਨਲੋਡ ਨਹੀਂ ਕਰਨਾ ਹੈਗਾ। ਆਪਾਂ ਹੁਣ B for ਬਾਲ ਲੱਭਣਾ, ਇੱਥੇ ਲੱਭਣੀ ਥੋੜੀ ਜਿਹੀ ਔਖੀ ਹੈ ਕਿਉਂਕਿ ਮੈਂ ਸਾਰੇ ਇੱਕ ਵਾਰੀ ਲਾਇਆ ਇੱਥੇ ਚੱਕ ਕੇ। ਆਪਾਂ B for ਬਾਲ ਕਿੱਥੇ? B for ਬਾਲ ਆ ਰਹੀ, B for ਬਾਲ। ਆ B for ਬਾਲ ਨੂੰ ਵੀ ਆਪਾਂ ਲਿਆ ਕੇ ਚੱਕ ਕੇ ਇੱਥੇ ਰੱਖ ਦੇਣਾ।
B for ball.
ਆ ਦੇਖੋ, ਆਪਾਂ ਇਹਨੂੰ ਥੋੜਾ ਜਿਹਾ ਵੱਡਾ ਕਰ ਲੈਣਾ, ਠੀਕ ਹੈ ਜੀ, ਠੀਕ ਹੈ। ਹੁਣ ਆ ਗਿਆ C for cat। ਹੁਣ ਆਪਾਂ ਇਹ ਬੋਲ ਰਿਹਾ C for cat, ਆਪਾਂ C for cat ਫੇਰ ਲਿਆਉਣੀ ਹੈ ਜੀ। ਆ ਦੇਖੋ, ਆ ਤੁਸੀਂ C for cat ਵੀ ਇੱਥੋਂ ਲਿਆ ਸਕਦੇ ਹੋ। ਆ ਦੇਖੋ,
C for cat.
ਠੀਕ ਹੈ ਜੀ। ਆ ਆ ਗਈ C for cat, ਆ ਗਈ C for cat। ਆਪਾਂ ਇਹਨੂੰ C for cat ਦਾ ਵੀ ਆਪਾਂ ਸਾਈਜ਼ ਥੋੜਾ ਜਿਹਾ ਛੋਟਾ ਕਰ ਦਿੰਦੇ ਆ। ਜੇ ਤੁਹਾਨੂੰ PNG ਨਹੀਂ ਡਾਊਨਲੋਡ ਹੋ ਰਹੀਆਂ ਤਾਂ ਤੁਸੀਂ JPG download ਕਰ ਲੈਣੀ ਹੈ, ਪਰ ਕਰਨੀ ਹੈ ਵਾਈਟ ਕਲਰ ਵਾਲੀਆਂ ਨੇ, ਜਿਹਦੇ ਵਿੱਚ ਬੈਕਗ੍ਰਾਉਂਡ ਤੇ ਵਾਈਟ ਕਲਰ ਹੋਵੇ, ਠੀਕ ਹੈ ਜੀ।
Cat.
ਇਹ ਕੀ ਸੀ? C for cat।
Cat.
D for dog ਹੋਏਗਾ। ਆ ਗਿਆ D for dog। ਆ ਦੇਖੋ D for dog ਵੀ ਮੈਂ ਡਾਊਨਲੋਡ ਕੀਤਾ ਹੋਇਆ, ਇਹਨੂੰ ਮੈਂ ਇੱਥੇ ਰੱਖ ਲੈਣਾ ਜੀ, D for dog।
D for
ਆਪਾਂ ਇਹਨੂੰ ਥੋੜਾ ਜਿਹਾ ਛੋਟਾ ਕਰ ਲੈਂਦੇ ਆ, ਠੀਕ ਹੈ ਜੀ। ਆ ਗਿਆ, ਥੋੜਾ ਜਿਹਾ ਹੋਰ ਵੱਡਾ ਕਰ ਲੈਂਦੇ ਆ, ਇਹਨੂੰ ਸੈਂਟਰ 'ਚ ਲੈ ਆਉਂਦੇ ਆ।
dog. E
ਠੀਕ ਹੈ। ਹੁਣ ਆ ਗਿਆ E for elephant। ਆਪਾਂ ਐਲੀਫੈਂਟ ਵੀ ਲੈਣਾ। ਦੇਖੋ ਮੈਂ ਐਲੀਫੈਂਟ ਵੀ ਡਾਊਨਲੋਡ ਕੀਤਾ ਹੋਇਆ ਜੀ। ਆ ਦੇਖੋ ਕਿੰਨਾ ਸੋਹਣਾ।
for
ਆ ਦੇਖੋ E for elephant,
elephant.
ਹੁਣ ਬੋਲਦਾ
F for fish.
F for fish। ਆਪਾਂ F for fish we download ਕੀਤੀ ਹੋਈ ਹੈ ਜੀ, ਆ ਪਈ ਆ, ਆਪਾਂ ਆ ਲਗਾ ਦਿੰਨੇ ਆ F for fish। ਤੁਸੀਂ ਕੋਸ਼ਿਸ਼ ਕਰਿਓ ਵੀ ਤੁਸੀਂ ਆ ਜਿਹੜੀ F for fish ਬੋਲੀ ਆ, ਇਦਾਂ ਦੀ ਹੀ ਕਰਿਓ ਵੀ ਤੁਹਾਨੂੰ F ਅਲੱਗ ਤੋਂ ਨਾ ਲਿਖਣਾ ਪਵੇ। ਹੁਣ ਆ ਗਿਆ G4। G4 ਹੋਏਗਾ ਮੈਂ ਸ਼ਾਇਦ ਗੋਟ ਹੋਏਗਾ, ਆਪਾਂ ਗੋਟ ਦੇਖ ਲੈਣੇ। ਗੋਟ ਸ਼ਾਇਦ ਬੱਕਰੇ ਨੂੰ ਕਹਿੰਦੇ ਆ, ਮੈਨੂੰ ਤਾਂ ਲੱਗਦਾ ਗੋਟ ਬੱਕਰਾ ਹੀ ਹੁੰਦਾ। ਆਪਾਂ ਬੱਕਰਾ ਡਾਊਨਲੋਡ ਆ ਕਰ ਲਿਆ, ਡਾਊਨਲੋਡ ਬੱਕਰਾ ਆਪ ਇੱਥੇ ਰੱਖ ਦੇਣਾ। ਮੈਂ ਸਾਰੇ ਡਾਊਨਲੋਡ ਪਹਿਲਾਂ ਹੀ ਕਰਕੇ, ਆਪਾਂ ਇਹਨੂੰ ਥੋੜਾ ਜਿਹਾ ਵੱਡਾ ਕਰ ਲੈਂਦੇ ਆ।
For grapes.
ਨਾ ਸੀ, G for grapes ਆਪਾਂ ਗਲਤ ਲਾ ਲਿਆ ਇੱਥੇ। ਆਪਾਂ ਇਹਨੂੰ ਡਿਲੀਟ ਕਰਕੇ, ਮੈਂ ਗ੍ਰੇਪਸ ਡਾਊਨਲੋਡ ਨਹੀਂ ਕੀਤਾ, ਸੌਰੀ। ਮੈਂ ਗ੍ਰੇਪਸ ਡਾਊਨਲੋਡ ਕਰ ਲੈਣਾ। ਇੱਥੇ ਮੈਂ ਇੱਥੇ ਲਿਖਦਾ G for grapes, ਹਨਾ। ਇਹਨੂੰ ਕੰਟਰੋਲ A, G4 GRAP ਆ ਗਿਆ ਜੀ, P G for grapes, ਠੀਕ ਹੈ ਜੀ। ਆਪਾਂ ਇਹਨੂੰ ਡਾਊਨਲੋਡ ਕਰ ਲੈਣਾ। ਡਾਊਨਲੋਡ ਕਰਨ ਤੋਂ ਬਾਅਦ G4 grapes ਆਪਾਂ ਇੱਥੇ ਦੇਖਦੇ ਹਾਂ, ਕੋਈ ਵਧੀਆ ਜਿਹਾ ਗ੍ਰੇਪਸ ਦੇਖਦੇ ਹਾਂ। ਆਪਾਂ ਇਹਨੂੰ ਦੇਖਦੇ ਹਾਂ ਕਲੀਅਰ ਡਾਊਨਲੋਡ ਕਰਕੇ। ਇਹ ਜੇ ਡਾਊਨਲੋਡ ਹੋ ਜਾ, ਆਪਾਂ ਇਹਨੂੰ ਡਾਊਨਲੋਡ ਕਰਦੇ ਹਾਂ। ਇਹ JPG ਹੋ ਗਈ। ਚਲੋ ਜੀ, ਇਹ ਆਪਣੀ ਡਾਊਨਲੋਡ ਹੋ ਗਈ। ਆਪਾਂ ਇਹਨੂੰ ਜਾਂਦੇ ਹਾਂ ਆਪਣੀ ਡਾਊਨਲੋਡ ਜਿੱਥੇ ਹੋਇਆ ਆਪਸ਼ਨ ਦੇ ਵਿੱਚ ਆ ਗਿਆ G4 grapes. ਆਪਾਂ ਲੈ ਚੱਲਦੇ ਆਪਣੀ ਐਡੀਟਿੰਗ ਦੇ ਵਿੱਚ, ਇਹਨੂੰ ਆਹ ਚੱਕ ਕੇ ਆਪਾਂ ਇੱਥੇ ਰੱਖ ਦਿੰਦੇ ਹਾਂ। ਆਹ ਲਓ ਜੀ, ਹੋ ਗਿਆ ਆਪਣਾ G4 grapes ਵੀ। ਆਹ ਦੇਖੋ,
G for grapes. H for hen.
H for hen ਆ ਰਿਹਾ, H for hen ਮੁਰਗਾ, ਠੀਕ ਆ। ਮੈਂ ਹਰ ਇੱਕ ਤਰ੍ਹਾਂ ਦੇ ਕੀਤੇ ਹੋਏ ਆ ਜੇ H for hen।
H for hen.
ਆਪਾਂ ਇਹਨੂੰ ਥੋੜਾ ਜਿਹਾ ਵੱਡਾ ਕਰ ਲੈਂਦੇ ਆ ਮੁਰਗੇ ਨੂੰ।
I for ice cream.
I for ice cream ਕਹਿੰਦਾ, ਆਪਾਂ I for H ice cream, H for hen ਮੈਂ ਇਹ ਵੀ ਡਾਊਨਲੋਡ ਕੀਤਾ ਹੋਇਆ। ਦੇਖੋ, ਤੁਸੀਂ ਇਹ ਵੀ ਲਗਾ ਸਕਦੇ ਹੋ, ਜਿਹੜਾ ਤੁਹਾਨੂੰ ਵਧੀਆ ਲੱਗਦਾ ਵਾ, ਜੋ ਤੁਹਾਡਾ ਬੈਸਟ ਆ, ਤੁਸੀਂ ਬੈਸਟ ਤੋਂ ਬੈਸਟ ਲਗਾਉਣਾ। ਮੈਨੂੰ ਇਹ ਵਧੀਆ ਲੱਗਾ, ਮੈਂ ਇਹ ਲਗਾ ਦਿੰਦਾ।
Hen.
ਆ ਹੋ ਗਿਆ, ਠੀਕ ਆ। ਤੇ ਹੁਣ ਮੈਂ ਕਰਦਾ ਵਾਂ ਇਹ ਆਈਸਕ੍ਰੀਮ। ਆਈਸਕ੍ਰੀਮ ਵਾਲੀ ਮੈਂ GIF ਕੀਤੀ ਹੋਈ ਆ ਰਹੀ ਆ। ਹੁਣ ਮੈਨੂੰ ਚੱਕ ਕੇ ਇੱਥੇ ਲੈ ਕੇ ਆਉਣਾ ਵਾ।
I for
ਇਹਨੂੰ ਮੈਂ ਪੂਰੀ ਸਕਰੀਨ ਤੇ ਲੈ ਕੇ ਆਉਣਾ ਚਾਹੁੰਦਾ ਵਾਂ, ਇਹ ਵੀ ਪੂਰੀ ਸਕਰੀਨ ਤੇ ਆਵੇ। ਇਹਨੂੰ ਮੈਂ ਵੱਡਾ ਕਰਾਂਗਾ ਇੱਥੋਂ ਲਿਆ ਕੇ। ਆ ਦੇਖੋ,
ice cream. J for
ice cream, ਆਹ ਆਈਸਕ੍ਰੀਮ ਬਣ ਗਈ।
ice cream. J.
J4 ਦੇਖਦੇ ਹਾਂ, J4 ਕੀ ਹੋ ਸਕਦਾ ਵਾ, ਠੀਕ ਆ। ਮੈਂ ਇਹਨੂੰ ਇਸੇ ਤਰ੍ਹਾਂ ਤਿਆਰ ਕਰਕੇ ਰੈਡੀ ਕਰਦਾ, ਜਾਨੀ ਮੰਨ ਕੇ ਚੱਲੋ ਆਪਾਂ ਇੱਥੋਂ ਤੱਕ, ਜਾਨੀ ਕਿ ਮੈਂ ਤੁਹਾਨੂੰ ਦਿਖਾ ਰਿਹਾ, ਅਗਰ ਮੈਂ ਤੁਹਾਨੂੰ A Z ਤੱਕ ਵੀ ਜੇ ਦਿਖਾਏ ਨਾ, A ਤੋਂ ਲੈ ਕੇ Z ਤੱਕ, ਤਾਂ ਮਤਲਬ ਉਹ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਏਗੀ, ਠੀਕ ਹੈ ਜੀ। ਹੁਣ ਮੰਨ ਲਓ ਮੈਂ ਇੱਥੋਂ ਤੱਕ ਕਰ ਲਿਆ, ਹਨਾ। ਮੈਨੂੰ ਇੱਥੋਂ ਤੱਕ ਕਰਨ ਤੋਂ ਬਾਅਦ ਹੁਣ ਦੇ ਆਪਾਂ ਇਹਨੂੰ ਦੇਖਦੇ ਆਪਾਂ ਇੱਕ ਵਾਰੀ ਰਿਪੀਟ ਕਰਕੇ ਆਪਾਂ ਥੋੜਾ ਜਿਹਾ ਦੇਖਦੇ ਆਪਾਂ ਕਿੱਦਾਂ ਦੀ ਬਣੀ।
Dog. E for elephant. F for fish. G for grapes. H for hen. I for ice cream.
ਹਾਂ, ਚਲੋ ਆਪਾਂ ਇੱਥੋਂ ਤੱਕ ਕਰਦੇ ਹਾਂ। ਹੁਣ ਆਪਾਂ ਕੀ ਕਰਦੇ ਹਾਂ ਜੀ, ਇਹਦੇ ਮਗਰ ਆਪਾਂ ਉਹ ਲਗਾਉਂਦੇ ਆ, ਇਹ ਕੀ ਕਹਿੰਦੇ, ਆਪਾਂ ਬੈਕਗ੍ਰਾਉਂਡ ਮਿਊਜ਼ਿਕ ਲਗਾਉਂਦੇ ਆ। ਆਹ ਰਿਹਾ ਬੈਕਗ੍ਰਾਉਂਡ ਮਿਊਜ਼ਿਕ ਜਿਹੜਾ ਆਪਾਂ ਸਿਲੈਕਟ ਕੀਤਾ ਸੀ। ਆਹ ਦੇਖੋ, ਆਪਾਂ ਕੀ ਕਰਨਾ, ਆਹ ਬੈਕਗ੍ਰਾਉਂਡ ਮਿਊਜ਼ਿਕ ਨੂੰ ਚੱਕ ਕੇ ਆਪਾਂ ਇਹਦੇ ਨੀਚੇ ਰੱਖ ਦੇਣਾ, ਠੀਕ ਹੈ ਜੀ। ਹੁਣ ਧਿਆਨ ਨਾਲ ਸੁਣਿਓ,
A for apple.
ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਹੁਣ ਜੇ ਮੰਨ ਲਓ ਮੈਂ ਮਿਊਜ਼ਿਕ ਬੰਦ ਕਰ ਦਿੰਦਾ, ਹੁਣ ਸੁਣੋ ਕਿਵੇਂ ਦਾ ਲੱਗ ਰਿਹਾ।
Ball.
ਹੁਣ ਮਿਊਜ਼ਿਕ ਨਾਲ ਸੁਣੋ,
A.
ਆਪਾਂ ਮਿਊਜ਼ਿਕ ਦੀ ਆਵਾਜ਼ ਥੋੜੀ ਜਿਹੀ ਡਾਊਨ ਕਰ ਦਿੰਦੇ ਹਾਂ, ਕਿਉਂਕਿ ਮਿਊਜ਼ਿਕ ਦੀ ਆਵਾਜ਼ ਬਹੁਤ ਜ਼ਿਆਦਾ ਵਾ ਤੇ ਜਿਸ ਕਰਕੇ ਆਪਣੀ ਆਵਾਜ਼ ਥੋੜੀ ਜਿਹੀ ਘਟਦੀ ਆ। ਆਪਾਂ ਮਿਊਜ਼ਿਕ ਦੀ ਆਵਾਜ਼ ਨੂੰ ਥੋੜਾ ਜਿਹਾ ਡਾਊਨ ਕਰ ਦਾਂਗੇ।
D for dog, E for elephant, F for fish, G for grapes, H for hen, I for ice cream.
ਆ ਦੇਖੋ ਹੁਣ। ਠੀਕ ਹੈ ਜੀ, ਇਹ ਮੈਂ ਤੁਹਾਨੂੰ ਇੱਕ ਸਿੰਪਲ ਬਣਾ ਕੇ ਦਿਖਾਈ ਆ ਵੀ ਤੁਸੀਂ ਇਹਨੂੰ ਇਸ ਤਰ੍ਹਾਂ ਦਾ ਤੁਸੀਂ ਇਹਨੂੰ ਐਡਿਟ ਕਰ ਸਕਦੇ ਹੋ। ਹੁਣ ਇਹ ਤੁਹਾਡੇ ਉੱਤੇ ਡਿਪੈਂਡ ਕਰਦਾ ਵਾ, ਮਤਲਬ ਵੀ ਤੁਸੀਂ ਇਹਨੂੰ ਕਿੰਨਾ ਵਧੀਆ ਕਰ ਸਕਦੇ ਹੋ। ਜਿਵੇਂ ਇਹਦੇ ਵਿੱਚ A for apple ਆਇਆ, B for ball ਆਇਆ। ਜੇ ਅਗਰ ਤੁਸੀਂ A for apple ਜਿਵੇਂ GIF ਘੁੰਮਦਾ ਵਾ, ਉਹਨਾਂ ਮੂਵਮੈਂਟ ਕਰਦਾ ਵਾ, ਜੇ ਤੁਸੀਂ ਉਸੇ ਤਰ੍ਹਾਂ ਦਾ ਮਤਲਬ ਵੀ ਤੁਸੀਂ ਇੱਦਾਂ ਦਾ ਬਣਾਉਂਗੇ ਤਾਂ ਉਹ ਜਾਣੀ ਕਿ ਬਹੁਤ ਹੀ ਵਧੀਆ ਬਣ ਜਾਏਗਾ। ਤੁਸੀਂ ਇਹ ਚੀਜ਼ ਸੋਚੋ, ਜਾਣੀ ਕਿ ਮੈਂ ਨਾ ਤੁਹਾਨੂੰ ਸਿਰਫ ਇਹ ਚੀਜ਼ ਦੱਸੀ ਆ ਵੀ ਆਪਾਂ ਮਤਲਬ ਵੀ ਤੁਸੀਂ ਇਹਨੂੰ ਵਧੀਆ ਕਿਵੇਂ ਬਣਾ ਸਕਦੇ ਹੋ। ਤੁਸੀਂ ਮੇਨ ਚੀਜ਼ ਮੈਂ ਤੁਹਾਨੂੰ ਇਹ ਦੱਸੀ ਵੀ ਤੁਸੀਂ ਆਪਣੀ ਜ਼ਿਆਦਾ ਕ੍ਰੀਏਟਿਵ ਕਿਵੇਂ, ਤੁਸੀਂ ਕੋਸ਼ਿਸ਼ ਇਹ ਕਰੋ ਵੀ ਅਸੀਂ ਜ਼ਿਆਦਾ ਤੋਂ ਜ਼ਿਆਦਾ ਵਧੀਆ ਬਣਾਉਣਾ ਵਾ, ਵੀ ਸਾਰੇ ਬੱਚੇ ਉਹ ਸਾਡੇ ਚੈਨਲ ਤੇ ਹੀ ਆ ਕੇ ਦੇਖਣ, ਵੀ ਉਹਨਾਂ ਨੂੰ ਬਹੁਤ ਵਧੀਆ ਲੱਗਿਆ ਸਾਡਾ ਚੈਨਲ। ਤੁਸੀਂ ਇਸ ਤਰ੍ਹਾਂ ਦਾ ਬਣਾਉਣਾ ਵਾ। ਹੁਣ ਆਪਾਂ ਕੀ ਕਰਨਾ, ਆਹ ਫਾਈਲ ਨੂੰ ਆਪਾਂ ਐਕਸਪੋਰਟ ਕਰ ਦਿੰਦੇ ਹਾਂ। ਫਾਈਲ ਨੂੰ ਆਪਾਂ ਐਕਸਪੋਰਟ ਕਰਾਂਗੇ। ਇੱਥੇ ਮੈਂ ਫਾਈਲ ਦਾ ਨਾਮ ਦੇ ਦਿੰਦਾ ਵਾ A for apple, A for apple video. ਠੀਕ ਹੈ ਜੀ, ਆਹ ਮੈਂ ਦੇਤੀ ਫਾਈਲ ਦਾ ਨਾਮ। ਹੁਣ ਮੈਨੂੰ ਐਕਸਪੋਰਟ ਕਰ ਲੈਣਾ ਵਾ। 23 ਸੈਕਿੰਡ ਦੀ ਬਣੀ ਆ, ਕਿਉਂਕਿ ਮੈਂ ਤੁਹਾਨੂੰ ਛੋਟਾ ਹੀ ਕਲਿੱਪ ਬਣਾ ਕੇ ਤੁਹਾਨੂੰ ਮੈਂ ਦਿਖਾਇਆ ਵਾ। ਤੁਸੀਂ ਕੋਸ਼ਿਸ਼ ਹੀ ਕਰਨੀ ਆ ਵੀ ਵੱਧ ਤੋਂ ਵੱਧ ਇਹੀ ਕੋਸ਼ਿਸ਼ ਕਰਨੀ ਆ ਵੀ ਅਸੀਂ ਜ਼ਿਆਦਾ ਵਧੀਆ ਵੀ ਕਿਵੇਂ ਬਣਾਈਏ ਕਿ ਲੋਕ ਸਾਨੂੰ ਆ ਕੇ ਦੇਖਣ, ਸਾਡੀ ਵੀਡੀਓ ਆ ਕੇ ਦੇਖਣ। ਕਿਉਂਕਿ ਦੇਖੋ ਇਦਾਂ ਦੇ ਚੈਨਲ ਬਹੁਤ ਜ਼ਿਆਦਾ ਪਏ ਨੇ YouTube ਦੇ ਉੱਤੇ, ਵੀ ਤੁਹਾਡਾ ਚੈਨਲ ਤਾਂ ਹੀ ਗਰੋ ਹੋਏਗਾ ਜੇ ਤੁਸੀਂ ਕੁਝ ਅੱਛਾ ਕਰਕੇ ਦਿਖਾਓਗੇ, ਵਧੀਆ ਕਰਕੇ ਦਿਖਾਓਗੇ। ਜੇ ਮਾੜਾ ਵੀ ਕਰਕੇ ਦਿਖਾਓਗੇ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ। ਜਿੱਦਾਂ ਦਾ ਮੈਂ ਵੀਡੀਓ ਬਣਾਇਆ ਵਾਂ ਇਦਾਂ ਦਾ ਤਾਂ ਮੈਨੂੰ ਉਮੀਦ ਹੈਗੀ ਆ ਤੁਹਾਡੇ ਤੇ ਵੀ ਤੁਸੀਂ ਇਦਾਂ ਦਾ ਵੀਡੀਓ ਤਾਂ 101% ਬਣਾ ਲਓਗੇ। ਇਹ ਵੀ ਮਾੜਾ ਨਹੀਂ ਬਣਿਆ ਹੈਗਾ, ਬਹੁਤ ਸੋਹਣਾ ਬਣਿਆ ਵਾ। ਅਗਰ ਤੁਸੀਂ ਇਸ ਤੋਂ ਵੀ ਜ਼ਿਆਦਾ ਵਧੀਆ ਬਣਾਓਗੇ ਤਾਂ ਬੱਚੇ ਤੁਹਾਡਾ ਚੈਨਲ ਹੋਰ ਜ਼ਿਆਦਾ ਦੇਖਣਗੇ। ਠੀਕ ਹੈ, ਹੁਣ ਮੈਂ ਤੁਹਾਨੂੰ ਦੱਸਦਾ ਵਾਂ ਜਾ ਕੇ ਹੁਣ ਆਪਣਾ ਜਿਹੜੀ ਵੀਡੀਓ ਐਕਸਪੋਰਟ ਹੋਈ ਆ, ਹੁਣ ਮੈਂ ਉਹ ਦਿਖਾਉਣਾ ਵਾ ਤੁਹਾਨੂੰ ਜਾ ਕੇ ਆਪਣੀ ਵੀਡੀਓ ਜਿਹੜੀ ਕਿੱਥੇ ਐਕਸਪੋਰਟ ਹੋਈ ਆ। ਹੁਣ ਮੈਂ ਤੁਹਾਨੂੰ ਪੂਰੀ ਵੀਡੀਓ ਪਲੇ ਕਰਕੇ ਦਿਖਾਉਣਾ। A for apple ਸੀਗੀ, B for ball ਵਾਲੀ ਸੀਗੀ, ਆਪਣੀ ਸੀਗੀ ਆ ਰਹੀ ਆ। ਹੁਣ ਮੈਂ ਤੁਹਾਨੂੰ ਪਲੇ ਕਰਕੇ ਦਿਖਾਉਣਾ, ਦੇਖੋ ਕਿੱਦਾਂ ਦੀ ਲੱਗੇਗੀ।
A for apple, B for ball, C for cat, D for dog, E for elephant, F for fish, G for grapes, H for hen, I for ice cream.
ਆਹ ਦੇਖੋ ਕਿੰਨੀ ਸੋਹਣੀ ਲੱਗਦੀ ਪਈ ਆ।
A for
ਦੇਖਿਆ ਜੀ ਕਿੰਨਾ ਸੋਹਣੀ ਵੀਡੀਓ ਬਣ ਗਈ ਆ। ਆਹ ਦੇਖੋ ਤੁਸੀਂ A for apple ਦੇਖੋ।
apple,
ਤੁਸੀਂ ਇਸ ਤਰ੍ਹਾਂ ਦੀਆਂ ਫੋਟੋਆਂ ਲਾਉਣ ਦੀ ਕੋਸ਼ਿਸ਼ ਕਰਿਓ, ਕਿਉਂਕਿ ਇਹ ਕਿੰਨੀ ਸੋਹਣੀ ਮੂਵਮੈਂਟ ਕਰਦਾ ਨਾ, ਇਹ ਵਧੀਆ ਲੱਗਦਾ ਵਾ ਤੇ ਬੱਚੇ ਵੀ ਨਾ ਬੜੇ ਖੁਸ਼ ਹੁੰਦੇ ਆ ਇਹ ਚੀਜ਼ ਨੂੰ ਦੇਖ ਕੇ। ਉਹ ਕਹਿੰਦੇ ਵੀ ਐਪਲ ਵੀ ਨੱਚਦਾ ਪਿਆ ਵਾ। ਆਹ ਦੇਖੋ
apple,
ਕਿੰਨੀ ਅਲਟੀਮੇਟ ਚੀਜ਼ ਲੱਗਦੀ ਵੀ ਆ। ਤੁਸੀਂ ਇਸ ਤਰ੍ਹਾਂ ਦੀ ਬਣਾਈ ਜਾਣੀ। ਤੁਸੀਂ A for apple, B for ball, C for cat। A for apple ਵੀ ਹੁੰਦਾ, A ਤੇ ਹੋਰ ਕੁਝ ਵੀ ਬੜਾ ਕੁਝ ਹੁੰਦਾ ਵਾ। ਜਿਵੇਂ ਮੰਨ ਕੇ ਚੱਲਦੇ ਆਪਾਂ A for apple, B for ball, C for cat, C for crow, C for crown, ਬੜਾ ਕੁਝ ਹੁੰਦਾ ਵਾ, ਹਨਾ। ਹਰ ਇੱਕ ਤੇ ਤੁਸੀਂ ਬਣਾਓ, ਉਹ ਬਣਾ ਦਿਓ ਨੰਬਰ 1। ਨੰਬਰ 2, ਇਸੇ ਤਰ੍ਹਾਂ ਤੁਸੀਂ ਕ ਖ ਗ ਤੇ ਬਣਾ ਦਿਓ। ਨੰਬਰ 3, ਤੁਸੀਂ ਊੜਾ ਆੜਾ ਈੜੀ ਸੱਸਾ ਹਾਹਾ ਤੇ ਬਣਾ ਦਿਓ, ਊੜਾ ਊਠ, ਐੜਾ ਅੰਬ, ਈੜੀ ਇੱਟ, ਸੱਸਾ ਸਲੇਟ, ਇਦਾਂ ਦੀਆਂ ਬਣਾਉਣੀ ਸ਼ੁਰੂ ਕਰ ਦਿਓ। ਹਰ ਇੱਕ TOPIC ਤੇ ਬਣਾਉਣੀ ਸ਼ੁਰੂ ਕਰੋ। ਜਦੋਂ ਤੁਸੀਂ ਵੀਡੀਓ ਤੁਹਾਡੀ ਵਧੀਆ ਹੋਊਗੀ ਨਾ, ਸਕੂਲ ਦੇ ਜਿੰਨੇ ਵੀ ਟੀਚਰ ਆ ਉਹ ਵੀ ਤੁਹਾਡੀ ਵੀਡੀਓ ਨੂੰ ਰਿਕਮੈਂਡ ਕਰਨਗੇ ਵੀ ਬੇਟਾ ਵੀ ਜਾ ਕੇ ਆਹ ਵੀਡੀਓ ਦੇਖੋ, ਇੱਥੋਂ ਤੁਸੀਂ ਸਿੱਖੋਗੇ, ਬਹੁਤ ਕੁਝ ਸਿੱਖਣ ਨੂੰ ਤੁਹਾਨੂੰ ਮਿਲੇਗਾ। ਸੋ ਇਸ ਤਰ੍ਹਾਂ ਦੀ ਤੁਸੀਂ ਜਾ ਕੇ ਬਣਾਓ, ਮੈਂ ਕਹਿੰਦਾ ਤੁਹਾਡਾ ਚੈਨਲ ਬੜੀ ਛੇਤੀ ਗਰੋ ਹੋਏਗਾ। ਬਸ ਤੁਸੀਂ ਨਾ ਹੁਣ ਸੋਚੋ ਨਾ ਜ਼ਿਆਦਾ, ਬਸ ਜਿਵੇਂ ਦਾ ਮੈਂ ਤੁਹਾਨੂੰ ਦੱਸਿਆ ਤੁਸੀਂ ਇਸ ਤਰ੍ਹਾਂ ਦੀ ਵੀਡੀਓ ਬਣਾਉਣੀ ਸ਼ੁਰੂ ਕਰ ਦਿਓ। ਜਦੋਂ ਤੁਸੀਂ ਇੱਕ ਵਾਰੀ ਵੀਡੀਓ ਬਣਾਉਣੀ ਇਸ ਤਰ੍ਹਾਂ ਦੀ ਸ਼ੁਰੂ ਕਰਤੀ ਤਾਂ ਪ੍ਰੋਪਰਲੀ ਤੁਹਾਨੂੰ ਹੌਲੇ ਹੌਲੇ ਪਤਾ ਲੱਗ ਜਾਏਗਾ। ਜਿੰਨਾ ਜਿੱਦਾਂ ਤੁਸੀਂ ਕੰਮ ਕਰੀ ਜਾਓਗੇ ਉੱਦਾਂ ਦਾ ਤੁਸੀਂ ਵੱਧ ਤੋਂ ਵੱਧ ਵਧੀਆ ਬਣਾਉਣਾ ਸਿੱਖ ਜਾਓਗੇ ਤੁਸੀਂ ਆਟੋਮੈਟਿਕ ਹੀ। ਠੀਕ ਹੈ ਜੀ, ਬਸ ਤੁਸੀਂ ਕੋਸ਼ਿਸ਼ ਕਰੋ ਵੀ ਅਸੀਂ ਇਸ ਤਰ੍ਹਾਂ ਦਾ ਬਣਾਉਣਾ ਸ਼ੁਰੂ ਕਰ।
ਬਸ ਵੀਰ ਜੀ, ਇੰਨਾ ਕੁ ਕੰਮ ਸੀ? ਲੈ, ਇਹ ਤਾਂ ਬੜਾ ਹੀ ਸੌਖਾ ਕੰਮ ਆ, ਇਹ ਤਾਂ ਮੈਂ 2 ਮਿੰਟ ਦੇ ਵਿੱਚ ਵੀਡੀਓ ਬਣਾ ਦੂੰਗਾ ਜੀ। ਲੈ ਮੈਂ ਹੁਣੇ ਵੀਰ ਜੀ ਘਰੇ ਜਾਣਾ, ਘਰੇ ਜਾ ਕੇ ਇੱਦਾਂ ਦੀ ਵੀਡੀਓ ਬਣਾਉਣਾ ਤੇ ਘਰੇ ਜਾ ਆਪਣੇ YouTube channel ਤੇ ਅਪਲੋਡ ਕਰਦਾ ਤੇ ਮੈਂ ਵੀ ਮਹੀਨੇ ਦਾ ਲੱਖਾਂ ਰੁਪਏ ਕਮਾਉਣਾ। Thank you ਵੀਰ ਜੀ, ਧੰਨਵਾਦ ਜੀ ਬਹੁਤ ਬਹੁਤ।